ਦੋਸਤੋ, ਅੱਜ ਅਸੀਂ ਤਿਆਰ ਕਰਾਂਗੇ, ਹੋਟਲਾਂ ਰੈਸਟੋਰੈਂਟਾਂ ਦੇ ਵਿੱਚ ਆਮ ਹੀ ਤੁਸੀਂ ਦੇਖਿਆ ਹੋਵੇਗਾ ਕਿ ਤੁਹਾਨੂੰ ਸਲਾਦ ਦੇ ਨਾਲ ਇੱਕ ਪਿਆਜ਼ ਮਿਲਦੇ ਨੇ ਸਿਰਕੇ ਵਾਲੇ। ਉਹਨਾਂ ਸਿਰਕੇ ਵਾਲੇ ਪਿਆਜ਼ਾਂ ਨੂੰ ਅਸੀਂ ਘਰ ਦੇ ਵਿੱਚ ਹੀ ਅੱਜ ਤਿਆਰ ਕਰਾਂਗੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਦੋਸਤੋ, ਜਿਨ੍ਹਾਂ ਵੀ ਵੀਰਾਂ, ਭੈਣਾਂ, ਦੋਸਤਾਂ, ਮਿੱਤਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ CAPITAL'S FOOD ਦੇ ਵਿੱਚ। ਇੱਥੇ ਅਸੀਂ ਅੱਧਾ ਕਿਲੋ ਛੋਟੇ ਪਿਆਜ਼ ਚੰਗੀ ਤਰ੍ਹਾਂ ਛਿੱਲ ਲਏ ਨੇ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਦੇਖੋ, ਇਸ ਤਰ੍ਹਾਂ ਕਰਦੇ ਹੋਏ ਅਸੀਂ ਉਹਨਾਂ ਦੇ ਵਿੱਚੋਂ ਜੋ ਇੱਕ ਪਿਛਲੇ ਪਾਸੇ ਚਿੱਟਾ ਹਿੱਸਾ ਹੁੰਦਾ, ਉਹਨਾਂ ਨੂੰ ਕੱਢ ਦੇਣਾ। ਇਹ ਛੋਟੇ ਪਿਆਜ਼ਾਂ ਦੇ ਵਿੱਚ, ਕੁਛ ਕੁ ਪਿਆਜ਼ਾਂ ਦੇ ਵਿੱਚ ਹੁੰਦਾ, ਸਾਰਿਆਂ ਦੇ ਵਿੱਚ ਨਹੀਂ ਹੁੰਦਾ। ਜਿਨ੍ਹਾਂ ਦੇ ਵਿੱਚ ਹੈਗਾ, ਉਹਨਾਂ ਨੂੰ ਅਸੀਂ ਕੱਢ ਦੇਵਾਂਗੇ। ਇਸੇ ਤਰ੍ਹਾਂ ਕੱਢ ਕੇ ਅਸੀਂ ਇਹਨਾਂ ਨੂੰ ਤਿਆਰ ਕਰ ਲਿਆ। ਤਿਆਰ ਕਰਨ ਤੋਂ ਬਾਅਦ ਅਸੀਂ ਕੀ ਕਰਨਾ, ਇੱਥੇ ਇਹਨਾਂ ਦੇ ਕੱਟ ਲਗਾਵਾਂਗੇ ਦੂਸਰੀ ਸਾਈਡ। ਦੇਖੋ, ਇਸ ਤਰ੍ਹਾਂ ਕਰਦੇ ਹੋਏ ਆਪਾਂ ਚਾਰ ਕੱਟ ਲਗਾਵਾਂਗੇ, ਦੋ ਕੱਟ ਲਗਾਵਾਂਗੇ, ਉਹ ਚਾਰ ਪਾਸੇ ਹੋ ਜਾਵੇਗਾ, ਤਾਂ ਜੋ ਆਪਾਂ ਇਸ ਦੇ ਵਿੱਚ ਜੋ ਚੁਕੰਦਰ ਪਾਵਾਂਗੇ ਜਾਂ ਹੋਰ ਵੀ ਮਸਾਲੇ ਪਾਵਾਂਗੇ, ਸਿਰਕਾ ਪਾਵਾਂਗੇ, ਇਸ ਦੇ ਵਿੱਚ ਚੰਗੀ ਤਰ੍ਹਾਂ ਜਾ ਸਕੇ। ਸਾਰੇ ਆਪਣੇ ਪਿਆਜ਼ ਅਸੀਂ ਕੱਟ ਲਗਾ ਕੇ ਤਿਆਰ ਕਰ ਲਏ ਨੇ। ਹੁਣ ਅਸੀਂ ਕੀ ਕਰਨਾ, ਇੱਥੇ ਇੱਕ ਬਾਉਲ ਦੇ ਵਿੱਚ ਪਾਵਾਂਗੇ ਪਾਣੀ ਤੇ ਉਸ ਪਾਣੀ ਦੇ ਵਿੱਚ ਇਹਨਾਂ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ, ਤਾਂ ਜੋ ਇਹਨਾਂ ਦੇ ਵਿੱਚ ਇੱਕ ਥੋੜ੍ਹਾ ਜਿਹਾ ਪਿਛਲੀ ਸਾਈਡ ਇੱਕ ਪਾਣੀ, ਚਿੱਟਾ ਜਿਹਾ ਪਾਣੀ ਜਿਹਾ ਲੱਗ ਜਾਂਦਾ, ਉਹ ਸਾਫ਼ ਹੋ ਜਾਵੇ ਤੇ ਉਸ ਦੀ ਸਮੈਲ ਪਿਆਜ਼ਾਂ ਦੇ ਵਿੱਚ ਨਾ ਆਵੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਇੱਕ ਸਾਈਡ 'ਤੇ ਰੱਖ ਦੇਵਾਂਗੇ। ਉਸ ਤੋਂ ਬਾਅਦ ਅਸੀਂ ਕੀ ਕਰਨਾ, ਇੱਕ ਹੋਰ ਬਾਉਲ ਲਵਾਂਗੇ, ਉਸ ਦੇ ਵਿੱਚ ਅਸੀਂ ਪਾਵਾਂਗੇ 1.5 ਕੱਪ ਸਿਰਕੇ ਦਾ ਤੇ ਨਾਲ ਹੀ ਅਸੀਂ ਪਾਵਾਂਗੇ 1.5 ਕੱਪ ਪਾਣੀ ਦਾ। ਦੋਸਤੋ, ਇੱਥੇ ਸਿਰਕੇ ਦੇ ਵਿੱਚ ਜੋ ਪਾਣੀ ਪੈ ਗਿਆ, ਉਹ ਸਿਰਕੇ ਦਾ ਰੂਪ ਹੀ ਲੈ ਲੈਂਦਾ, ਇਸ ਲਈ ਘਬਰਾਉਣ ਦੀ ਲੋੜ ਨਹੀਂ, ਆਪਣੇ ਪਿਆਜ਼ ਖਰਾਬ ਨਹੀਂ ਹੋਣਗੇ। ਤੇ ਨਾਲ ਹੀ ਅਸੀਂ ਪਾਵਾਂਗੇ 2 ਤੋਂ 3 ਹਰੀਆਂ ਮਿਰਚਾਂ ਕੌੜੀਆਂ ਵਾਲੀਆਂ ਕੱਟ ਕੇ, ਤੇ ਨਾਲ ਹੀ ਅਸੀਂ ਪਾਵਾਂਗੇ 7 ਤੋਂ 8 ਪੀਸ ਲਸਣ ਦੇ, 7 ਤੋਂ 8 ਪੀਸ ਪਾਵਾਂਗੇ ਲੌਂਗ ਦੇ, ਤੇ ਨਾਲ ਹੀ ਅਸੀਂ ਇੱਥੇ ਪਾਵਾਂਗੇ ਇੱਕ ਟੁਕੜਾ ਦਾਲਚੀਨੀ ਦਾ ਤੋੜ ਕੇ। ਦੋਸਤੋ, ਮੇਰੇ ਕੋਲ ਤੇਜ਼ ਪੱਤਾ ਮੌਜੂਦ ਨਹੀਂ ਸੀ, ਤੇ ਨਾਲ ਤੁਸੀਂ ਇੱਕ ਤੇਜ਼ ਪੱਤਾ ਵੀ ਪਾ ਸਕਦੇ ਹੋ। ਤੇ ਨਾਲ ਹੀ ਅਸੀਂ ਪਾਵਾਂਗੇ 10 ਤੋਂ 12 ਕਾਲੀਆਂ ਮਿਰਚਾਂ, ਤਾਂ ਜੋ ਆਪਣੇ ਪਿਆਜ਼ ਨੂੰ ਇੱਕ ਬਹੁਤ ਵਧੀਆ ਟੇਸਟ ਮਿਲੇ। ਤੇ ਅਸੀਂ ਇੱਕ ਚੁਕੰਦਰ ਨੂੰ ਬਰੀਕ ਕੱਟ ਕੇ ਉਹ ਵੀ ਇਸ ਦੇ ਵਿੱਚ ਪਾ ਲਿਆ। ਹੁਣ ਆਪਾਂ ਜੋ ਸਾਰੇ ਆਪਣੇ ਪਿਆਜ਼ ਸਾਫ਼ ਕਰਕੇ ਰੱਖੇ ਸੀ, ਇਹਦੇ ਵਿੱਚ ਪਾ ਲਏ ਨੇ ਤੇ ਥੋੜ੍ਹਾ ਜਿਹਾ ਸਿਰਕਾ ਮੈਂ ਇਸ ਦੇ ਵਿੱਚ ਹੋਰ ਪਾ ਦੇਣਾ, ਤਾਂ ਜੋ ਪਿਆਜ਼ ਚੰਗੀ ਤਰ੍ਹਾਂ ਡੁੱਬ ਜਾਣ ਤੇ ਇੱਕਦਮ ਵਧੀਆ ਆਪਣੇ ਪਿਆਜ਼ ਬਣ ਕੇ ਤਿਆਰ ਹੋਣ। ਇਸ ਤਰ੍ਹਾਂ ਕਰਦੇ ਹੋਏ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ, ਤਾਂ ਜੋ ਸਾਰੇ ਸਿਰਕੇ ਦੇ ਵਿੱਚ ਆਪਣੇ ਚੰਗੀ ਤਰ੍ਹਾਂ ਪਿਆਜ਼ ਡੁੱਬ ਜਾਣ। ਇਸ ਤਰ੍ਹਾਂ ਕਰਦੇ ਹੋਏ ਅਸੀਂ ਇਹਨਾਂ ਨੂੰ 12 ਘੰਟੇ ਦੇ ਲਈ ਰੱਖਾਂਗੇ। ਦੋਸਤੋ, ਇਹ 24 ਘੰਟੇ ਦੇ ਵਿੱਚ ਤਿਆਰ ਹੋਵੇਗਾ, ਪਰ ਅਸੀਂ ਇਹਨਾਂ ਨੂੰ 12 ਘੰਟੇ ਦੇ ਲਈ ਢੱਕਣ ਲਗਾ ਕੇ ਰੱਖ ਦੇਵਾਂਗੇ। ਤੇ ਉਸ ਤੋਂ ਬਾਅਦ ਦੇਖੋ ਕੀ ਕਰਨਾ, ਅਸੀਂ ਇਹਨਾਂ ਨੂੰ 12 ਘੰਟੇ ਬਾਅਦ ਖੋਲ੍ਹਾਂਗੇ ਤਾਂ ਆਪਣੇ ਪਿਆਜ਼ ਸਿਰਕੇ ਵਾਲੇ ਪਿਆਜ਼ ਦੇਖੋ ਬਣ ਕੇ ਬਿਲਕੁਲ ਤਿਆਰ ਨੇ। ਇਹਨਾਂ ਨੂੰ ਤੁਸੀਂ ਰੋਟੀ ਨਾਲ ਸਰਵ ਕਰ ਸਕਦੇ ਹੋ ਤੇ ਬਹੁਤ ਹੀ ਵਧੀਆ ਸਲਾਦ ਦੇ ਵਿੱਚ ਸਿਰਕੇ ਵਾਲੇ ਪਿਆਜ਼ ਤਿਆਰ ਨੇ। ਦੇਖੋ, ਮੈਂ ਇੱਕ ਤੁਹਾਨੂੰ ਪੀਸ ਕੱਟ ਕੇ ਵੀ ਦਿਖਾਵਾਂਗਾ। ਦੇਖੋ, ਆਪਣੇ ਚੁਕੰਦਰ ਦੀ ਪੂਰੀ ਤਰ੍ਹਾਂ ਰੰਗਤ ਅੰਦਰ ਤੱਕ ਚਲੀ ਗਈ ਹੈ, ਸਾਰੇ ਮਸਾਲਿਆਂ ਦਾ ਟੇਸਟ ਅੰਦਰ ਤੱਕ ਗਿਆ। ਇੱਕ ਪੀਸ ਨੂੰ ਮੈਂ ਕੱਟ ਕੇ ਦਿਖਾਉਣਾ। ਦੇਖੋ, ਸਿਰਫ ਆਪਾਂ ਨੂੰ 12 ਘੰਟੇ ਹੋਏ ਨੇ। ਦੇਖੋ, ਜਦੋਂ ਇਹ ਥੋੜ੍ਹਾ ਜਿਹਾ 24 ਘੰਟੇ ਹੋਣਗੇ ਇਸ ਨੂੰ, ਤਾਂ ਜੋ ਸਫੈਦ ਹਿੱਸਾ ਦਿਖ ਰਿਹਾ, ਇਹ ਵੀ ਚੰਗੀ ਤਰ੍ਹਾਂ ਲਾਲ ਹੋ ਜਾਵੇਗਾ ਤੇ ਇਹ ਸਿਰਕੇ ਵਾਲੇ ਪਿਆਜ਼ ਆਪਣੇ ਬਣ ਕੇ ਬਿਲਕੁਲ ਤਿਆਰ ਹੋ ਜਾਣਗੇ। ਹੁਣ ਇਹਨਾਂ ਨੂੰ ਅਸੀਂ ਇੱਕ ਕੱਚ ਦੇ ਬਾਉਲ ਵਿੱਚ ਟਰਾਂਸਫਰ ਕਰਕੇ ਫਰਿੱਜ ਦੇ ਵਿੱਚ 7 ਤੋਂ 8 ਦਿਨਾਂ ਤੱਕ ਇਹ ਆਰਾਮ ਦੇ ਨਾਲ ਚੱਲਣਗੇ, ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਘਰ ਦੇ ਵਿੱਚ ਆਨੰਦ ਲਓ ਜੀ ਸਿਰਕੇ ਵਾਲੇ ਪਿਆਜ਼ ਦਾ।